ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜੇ ਤੁਹਾਨੂੰ ਕਿਸੇ ਨੂੰ ਯਾਦ ਹੋਊ, ਪੁਰਾਣੀ ਵੀਡੀਓ ਦੇ ਵਿੱਚ ਮੈਂ ਪੰਦਰਾਂ ਵੀਹ ਕੁ ਦਿਨ ਪਹਿਲਾਂ ਕਿਹਾ ਸੀਗਾ ਵੀ ਗੋਰੀ ਤੇ ਪਤਲੋ ਉਮਰ ਦੀਆਂ ਹਾਣੋ ਹਾਣੀ ਨੇ, ਕੋਸ਼ਿਸ਼ ਕਰਾਂਗੇ ਵੀ ਇਹਨਾਂ ਦੇ ਇਕੱਠੀਆਂ ਦੇ ਟੀਕੇ ਭਰਾਏ ਜਾਣ, ਪਰ ਗੋਰੀ ਹਜੇ ਲੇਟ ਹੋ ਜੂਗੀ। ਪਤਲੋ ਕੱਲ੍ਹ ਬੋਲੀ ਸੀਗੀ, ਹੀਟ 'ਚ ਸੀਗੀ ਤੇ ਇਹਦੇ ਟੀਕਾ ਭਰਾਤਾ ਆਪਾਂ A B C Veeranvali ਦਾ। ਮੈਂ ਫੋਕਸ ਕਰਕੇ ਦਿਖਾਉਣਾ ਤੁਹਾਨੂੰ, ਇੱਕ ਮਿੰਟ, ਇੱਥੇ ਫੋਕਸ ਹੋਊਗਾ। ਚਿੰਤਨ ਨਾਂ ਗਾ ਬੁੱਲ ਦਾ ਤੇ A B C Veeranvali ਦਾ। ਜੇ ਇਹਦੇ ਰਿਕਾਰਡ ਦੀ ਗੱਲ ਕਰੀਏ, ਸਤਾਈ ਅਠਾਈ ਪਰ ਪੀਕ ਹੈਗਾ। ਇਹਦੀ ਮਾਂ ਦਾ ਨਾਂ ਗਾ ਰਾਣੀ, ਜਿਹਨੇ ਸਤਾਈ ਤੋਂ ਅਠਾਈ ਲੀਟਰ ਪੀਕ ਕੱਢਿਆ ਸੂਏ ਦੇ ਵਿੱਚ ਤੇ ਟੋਟਲ ਸੂਏ ਦੇ ਵਿੱਚ ਪੰਜ ਹਜ਼ਾਰ ਲੀਟਰ ਦੁੱਧ ਕੱਢਿਆ ਹੈਗਾ ਲੈਕਟੇਸ਼ਨ। ਬਹੁਤ ਸ਼ਾਨਦਾਰ ਰਿਕਾਰਡ ਹੈ। ਆਪਾਂ ਨੂੰ ਉਮੀਦ ਹੈ ਵੀ ਕਨਸੀਵ ਕਰੂਗੀ ਤੇ ਕੱਟੀ ਦਊਗੀ, ਕਿਉਂਕਿ ਆਪਾਂ ਨੂੰ ਕੱਟੀ ਚਾਹੀਦੀ ਹੈ, ਫਾਰਮ ਵਧਾਉਣਾ ਹੈਗਾ। ਕੱਟੇ ਆਪਣੇ ਕੋਲ ਚਨਾ ਵਰਗੇ ਹੈਗੇ ਨੇਗੇ ਤੇ ਤਾਂ ਕਰਕੇ ਮੈਂ ਬਹੁਤੇ ਪਸ਼ੂ ਖਰੀਦ ਕੇ ਖੁਸ਼ ਨਹੀਂ ਹੈਗਾ। ਐਂ ਆ ਵੀ ਘਰ ਦਾ ਰਵਾ ਤਿਆਰ ਹੋਈ ਜਾਵੇ ਮਗਰ ਤਾਂ ਵਧੀਆ ਰਹਿੰਦਾ ਹੈਗਾ, ਵੇਚਣ ਦੀ ਜਾਂ ਲੈਣ ਦੀ ਲੋੜ ਨਹੀਂ ਪੈਂਦੀ। ਆਹ ਮੱਝ ਦੇਖ ਲਓ ਤੁਸੀਂ, ਹੁਣ ਅੱਜ ਦੇ ਟਾਈਮ 'ਚ ਵੀ ਕਿੰਨਾ ਹੀ ਹੌਂਕਦੀ ਹੈਗੀ। ਇਹ ਬਿਮਾਰ ਹੈਗੀ, ਦੋ ਸੂਏ ਹੋ ਗਏ, ਦਵਾਈਆਂ ਦਵਾਈਆਂ ਬਹੁਤ ਲਵਾਈਆਂ ਨੇ ਇਹਦੇ, ਕਿਤੋਂ ਅਸਰ ਉਸਰ ਹੋ ਨਹੀਂ ਰਿਹਾ। ਇਹ 'ਚ ਮਹੀਨਾ ਕੁ ਰਹਿ ਗਿਆ ਸੂਣ ਦਾ। ਇਹ ਦੁੱਧ ਤਾਂ ਐਸਾ ਵੈਸਾ ਹੀ ਦਿੰਦੀ ਹੈ ਵਿਚਾਰੀ, ਬਸ ਐਂ ਆ ਬਿਮਾਰ ਕਰਕੇ ਵੇਚ ਰੱਖ ਰੱਖੀ ਹੈ ਵੀ ਗਾਹਾਂ ਅਗਲੇ ਨੂੰ ਕੀ ਪਤਾ ਲੱਗੂ ਹਨਾ। ਗੋਰੀ ਪਾਣੀ ਕਹਿੰਦੇ ਉਦੋਂ ਪੀਤਾ ਨਹੀਂ ਹੈਗਾ, ਹੁਣ ਖਿੱਚੀ ਜਾਂਦੀ ਹੈਗੀ ਉਹਨੂੰ, ਖੁਰਲੀ ਕਣੀ ਲਾਈ ਖੜੀ ਹੈਗੀ। ਬਾਕੀ ਚਨਾਬ ਹੁਣੀ ਰੱਜੇ ਬੈਠੇ ਨੇਗੇ। ਆਪਣੀ ਇਹ ਝੋਟੀ ਦੇ ਦਿਨ ਲਗਭਗ ਪੂਰੇ ਨੇ, ਉਹ ਲੱਗਦੀ ਹੈ ਉਮੀਦ ਵੀ ਲੈ ਜੂਗੀ ਸੱਤ ਅੱਠ ਦਿਨ ਉੱਤੇ ਹਜੇ ਹੋਰ। ਬਾਕੀ ਹਜੇ ਟਾਈਮ ਅੱਜ ਸਾਢੇ ਕੁ ਚਾਰ ਦਾ ਹੋਇਆ, ਪੌਣੇ ਪੰਜ ਤਾਂ ਮੈਂ ਧਾਰਾਂ ਚੋਣ ਲੱਗਦਾ ਸੀਗਾ। ਮੈਂ ਆਖਿਆ ਚੱਲ ਅੱਜ ਆਹ ਗੱਲ ਕੀਤੀ ਜਾਵੇ ਬਈਆਂ ਨਾਲ, ਸਾਰਿਆਂ ਨਾਲ ਟੀਕੇ ਬਾਰੇ ਵੀ ਚਿੰਤਨ ਬੁੱਲ ਭਰਾਇਆ। ਆਪਾਂ ਜ਼ਿਆਦਾਤਰ ਉਹ ਟੀਕੇ ਨਹੀਂ ਭਰਾਉਂਦੇ ਜਿਹੜੇ ਸੋਸ਼ਲ ਮੀਡੀਆ 'ਤੇ ਚੱਲਦੇ ਨੇਗੇ। ਤੁਸੀਂ ਆਪਦੀ ਥੋੜ੍ਹੀ ਮੋਟੀ ਰਿਸਰਚ ਕਰਿਆ ਕਰੋ ਪਸ਼ੂਆਂ ਬਾਰੇ ਵੀ ਕਿਹੜੇ ਟੀਕੇ ਦੇ ਆਪਣੇ ਪਸ਼ੂ 'ਤੇ ਵਧੀਆ ਰਿਜ਼ਲਟ ਮਿਲ ਸਕਦਾ ਹੈਗਾ। ਸੋਸ਼ਲ ਮੀਡੀਆ 'ਤੇ ਉਹੀ ਚੀਜ਼ ਜ਼ਿਆਦਾ ਪ੍ਰਮੋਟ ਕੀਤੀ ਜਾਂਦੀ ਹੈ ਜਿਹਦੀ ਰੀਅਲ ਦੇ ਵਿੱਚ ਵੈਲਿਊ ਅਤੇ ਰਿਜ਼ਲਟ ਘੱਟ ਹੋਣ। ਤਾਂ ਕਰਕੇ ਆਪੋ ਆਪਦੀ ਰਿਸਰਚ ਕਰਕੇ ਭਰਾ ਉਹ ਚੀਜ਼ ਚੂਜ਼ ਕਰਿਆ ਕਰੋ ਜਿਹਦੇ ਤੁਹਾਨੂੰ ਉਮੀਦ ਜ਼ਿਆਦਾ ਹੋਵੇ, ਤੁਹਾਨੂੰ ਆਪਦੇ ਆਪ ਨੂੰ ਲੱਗਦਾ ਹੋਵੇ ਹਾਂ ਵੀ ਇਹ ਵਧੀਆ ਕੰਮ ਕਰੂਗਾ ਆਪਣੇ ਕੋਲੇ। ਅਤੇ ਇਹ ਅੱਜ ਦੀ ਵੀਡੀਓ ਸੀ। ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਆਪੋ ਆਪਣੇ ਸਾਰੇ ਭਰਾ। ਧੰਨਵਾਦ ਇੱਥੇ ਤੱਕ ਵੀਡੀਓ ਦੇਖਣ ਵਾਸਤੇ।